ਸਤਿ ਸ੍ਰੀ ਅਕਾਲ ਜੀ। ਆਪਣਾ ਹੈਗਾ ਅੱਜ ਆਪਣਾ ਸੋਲ੍ਹਵਾਂ ਦਿਨ ਆ। ਬੱਕਰਾ ਵੇਖ ਲਓ ਵੱਡਾ ਸਾਰਾ, ਇੰਨਾ ਟਾਈਮ ਲਾਉਂਦਾ, ਘਰੇ ਬੈਠਾ ਬਿਸਕੁਟਾਂ ਨਾਲ ਰੱਜੀ ਜਾਂਦਾ ਰਹਿੰਦਾ ਵਾ।
ਹਾਂ, ਬੈਸ ਕਟਾਣਾ ਨਹੀਂ, ਮੈਂ ਵੀਰੇ ਕੌਫੀ ਪੀ ਕੇ ਆਇਆ। ਹੋਰ ਸਹਿਜ, ਗੁੱਡ ਮਾਰਨਿੰਗ, ਕੀ ਹਾਲ ਚਾਲ ਆ?
ਵਧੀਆ ਵਧੀਆ ਭਾਜੀ।
ਤੂੰ ਕਿੰਨੇ ਵਜੇ ਆਇਆ ਅੱਜ?
ਮੈਂ ਭਾਈ ਪੰਜ ਵਜੇ ਆ ਗਿਆ।
ਪੰਜ ਵਜੇ ਨਾ ਆ ਗਿਆ ਤੂੰ?
ਹੋਰ ਕੀ,
ਸਹੁੰ ਖਾ ਗਰਾਊਂਡ ਦੀ।
ਸਾਢੇ ਪੰਜ ਆਇਆ ਵਾ।
ਸਾਢੇ ਪੰਜ ਆਇਆ, ਅੱਧਾ ਘੰਟਾ ਕਾਹਤੋਂ ਕਰ ਲਿਆ ਲੇਟ?
ਅੱਧਾ ਘੰਟਾ ਮੂੰਹ ਚੋਂ ਨਿਕਲ ਗਿਆ ਸੀ।
ਅੱਛਾ ਅੱਛਾ, ਬੁਰਸ਼ ਬੁਰਸ਼ ਕਰਕੇ ਫਰੈਸ਼ ਫਰੁਸ਼ ਹੁੰਦੇ ਟਾਈਮ ਲੱਗ ਜਾਂਦਾ ਨਾ।
ਬੁਰਸ਼ ਨਹੀਂ ਕੀਤਾ।
ਕਿਉਂ?
ਉਹ ਮੈਂ ਫਿਰ ਕਾਹਲੀ ਹੋ ਗਈ ਅੱਜ, ਮੈਂ ਕਿਹਾ ਕੋਚ ਮਾਰੇ ਨਾ, ਓਦਾਂ ਕਰਕੇ ਆਉਣਾ।
ਅੱਛਾ, ਉੱਦਾਂ ਕਰਕੇ ਆਉਣਾ ਹੁੰਦਾ। ਠੀਕ ਆ ਠੀਕ ਆ। ਕੀ ਖਾ ਕੇ ਆਉਣਾ ਨਾ ਸਵੇਰ ਨੂੰ?
ਕੁਛ ਨੀ।
ਹੈਂ?
ਨਹੀਂ।
ਦਹੀਂ ਕੁਛ ਖਾ ਕੇ ਆਇਆ ਕਰ ਮੋਟਿਆ, ਫੇਰ ਤੂੰ ਇੱਥੇ ਕਹਿੰਦਾ ਤਸੱਲੀ ਹੋ ਗਈ, ਬਸ ਬਸ ਹੋ ਗਈ ਕਹਿੰਦਾ ਹੁੰਦਾ।
ਤੂੰ ਵੀ ਕਹਿਣਾ ਹੀ ਹੁੰਦਾ ਵਾ।
ਮੈਂ ਨਹੀਂ ਕਹਿੰਦਾ, ਮੈਂ ਖਾ ਕੇ ਆਉਣਾ ਕੌਫੀ, ਬਦਾਮ, ਬ੍ਰੈਡ, ਹੋਰ ਕੁਛ ਨਹੀਂ।
ਅੱਛਾ, ਹੋਰ ਕੁਛ?
ਹੋਰ ਬਾਅਦ ਜਿੱਥੇ ਕੋਚ ਤੋਂ ਛਿੱਤਰ ਪੈਂਦੇ ਕਿ ਨਹੀਂ?
ਨਹੀਂ ਨਹੀਂ, ਬਸ ਬਸ ਕਰਾ ਦਿੰਦਾ।
ਕਰਾਉਂਦਾ ਬਸ ਬਸ ਕਿ ਨਹੀਂ ਫੇਰ? ਹਾਂ,
ਅੱਜ ਜਿਹੜਾ ਗਰਾਊਂਡ 'ਚ ਸਾਹ ਮਿਲਣਾ ਮਿਲਣਾ, ਕੱਲ ਨੂੰ ਫੇਰ ਪੜਕ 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 ਹੋਣੀ।
ਮਿਲਣਾ ਕੱਲ ਨੂੰ ਫੇਰ ਆ ਜਾਣਾ ਨਾ। ਕੱਲ ਨੂੰ ਫੇਰ ਕੋਚ ਸਾਹਿਬ ਆਉਣਗੇ ਨਾ, ਬੁਖਾਰ ਚੜਿਆ ਅੱਜ ਕੋਚ ਸਾਹਿਬ ਨੂੰ।
ਹਾਂਜੀ ਹਾਂਜੀ, ਕੋਈ ਨਾ, ਅੱਜ ਦੀ ਦਿਹਾੜੀ ਰੈਸਟ ਮਿਲ ਜੂ।
ਸਹੀ ਗੱਲ ਹੈ, ਤੂੰ ਵੀ ਉਸਤਾਦ ਜੀ ਹੋ ਜਾਓਗੇ ਠੀਕ।
ਕੋਈ ਨਾ ਉਸਤਾਦ ਜੀ, ਹੋ ਜੂਗੇ ਠੀਕ।
ਕੋਚ ਸਾਹਿਬ
ਅੱਜ ਲੱਗ ਗਈ ਲਓ ਜੀ, ਲੜ ਪੈ ਗਈ ਆ ਤੇ ਕੋਚ ਸਾਹਿਬ ਅੱਜ ਛੁੱਟੀ ਤੇ ਆ। ਤੇ ਆ ਨਿਆਣਿਆਂ ਤੇ ਆਓ ਵੇਖੋ ਲਾਲੇ ਹੁਣੀ, ਲਾਲੇ ਹੁਣੀ ਬੈਠੇ ਤੇ ਲਾਲੇ ਹੁਣੀ ਲੈਂਦੇ ਸਾਹ। ਤੇ ਆਹ ਵੇਖ ਲਓ ਆਪਣਾ ਅਮਨ, ਇਹ ਰੌਲਾ ਪਾਉਂਦਾ, ਅੰਡਰ ਆਰਡਰ ਆਰਡਰ ਪਾਉਂਦਾ ਰੌਲਾ। ਆਹ ਵੇਖ ਲਓ ਜੀ, ਆਹ ਹਾਲ ਆ। ਯਾਰ ਫੇਰ ਤੂੰ ਇੱਥੇ ਮੇਰੇ ਲੱਗ ਗਿਆ।
ਆ ਕਰਦਾ ਆ ਕਰਦਾ ਰਹੇਗਾ। ਜੋੜ ਕੇ ਲੱਤਾਂ, ਜੋੜ ਕੇ।
ਵਾਹ, ਲੱਤਾਂ ਜੋੜ ਕੇ ਲਾਓ ਮੇਰੇ ਵਾਂਗੂ।
ਸਹੀ ਲਾਓ ਲੱਤਾਂ ਜੋੜ ਕੇ। ਹਾਂ ਕਰਦੇ ਆ। ਮੈਂ ਮਗਰ ਹੋਣਾ ਤੁਸੀਂ ਹੁਣ ਸਹੀ ਹੈ। ਜਦੋਂ ਅਸੀਂ ਚਲੇ ਗਏ ਉਧਰੋਂ ਤੁਰ ਕੇ ਆ ਕੇ ਫੇਰ ਤੁਸੀਂ ਜਾਣਾ। ਠੀਕ ਆ, ਠੀਕ ਆ, ਚੱਲ ਚੱਲ ਵੀ ਵਿੱਚ ਲੱਗ। ਸਹਿਜ ਨਿਆਣਾ।
ਉਸਤਾਦ ਜੀ। ਭਾਜੀ ਕਿੱਦਾਂ?
ਉਦੋਂ ਬਾਹਲੇ ਉਸਤਾਦ ਦੇ ਕੁੱਪੇ ਲੱਗ ਗਏ।
ਬਸ ਕਰਾਂ ਬਾਈ।
ਲਓ ਮਿੱਤਰੋ, ਸੈੱਟ ਅਗਲਾ ਜਾਰੀ ਹੋ ਗਿਆ ਵਾ। ਖਾਈ ਦੋ ਖਾਈ ਦੋ ਕੰਮ ਪ੍ਰਧਾਨ। ਚਲੋ ਚਲੋ, ਸਹੀ ਲਾ ਸਹੀ, ਬਦਨੀਤਾ ਕੋਈ ਨਹੀਂ ਚਾਹੀਦਾ ਬੰਦਾ। ਤਗੜੇ ਆ ਤਗੜੇ ਆ ਝੋਟੇ। ਲੈਦ ਕਿੱਥੇ ਗਈ ਆ? ਉਹ ਲੈਦ ਉਹ ਤੁਰੀ ਫਿਰਦੀ ਆ ਓਵੇ। ਆ ਭਾਜੀ ਵੇਖ ਲਓ, ਅਸੀਂ ਇੱਧਰ ਮਿਹਨਤ ਲਾਉਣ ਦੇ ਆ ਤੇ ਉਧਰ ਭਾਜੀ ਫੁੱਟਬਾਲ ਖੇਡਣ ਡਿਆ ਈ ਉਹ ਵਾਲੀਬਾਲ।
ਇਹਨੇ ਕੁਛ ਕਿਹਾ ਸੀ, ਉਹ ਸਵੇਰੇ ਦੱਸਾਂਗੇ ਤੁਹਾਨੂੰ।
ਉਹ ਸਵੇਰੇ ਦੱਸਾਂਗੇ ਤੁਹਾਨੂੰ ਮੇਲ 'ਚ ਕੀ ਕਿਹਾ ਸੀ ਤੁਹਾਨੂੰ ਇਹਨੇ।
ਆਣ ਕਿਹੜਾ ਲਾਉਣਾ?
ਇਹ ਲਾਉਣਾ, ਇਹ ਲਾ ਲਈ ਇੱਕ ਅੱਧਾ ਹੋਰ। ਸਾਲਾ ਲਾਉਂਦਾ ਤੇ ਸੱਟ ਕੱਟੀ ਦੇ ਥਾਂ ਦਾ ਮਗਰ ਭੱਜਿਆ ਆਉਂਦਾ ਵਾ।
ਚੰਗਾ ਜੀ।
ਮੈਂ ਇਹ ਕੱਲ ਨੂੰ ਮਿਲਾਂਗੇ।
ਚੱਲ ਉਹ ਵੇਖਾਂ ਜਾਂਦਾ ਕਿ ਨਹੀਂ ਬੁੱਕਦਾ ਸ਼ੇਰ। ਉਹ ਖਲਾਰੀ ਕਦੋਂ ਜਾਣਾ ਪੌੜੀ ਯਾਰ।
ਲੰਘ ਵੀ ਗਿਆ ਛੇਵਾਂ ਕਿਹੜਾ ਲੱਗ ਲੱਗ ਵੀ ਗਿਆ ਮੇਰਾ।
ਲਾਗੇ ਤੇਰੇ ਕਿਹਨੇ ਲੱਗਣਾ? ਲੈਦ ਜੀ ਰਾਹ ਚੋਂ ਲੱਗ ਪੈਂਦੀ ਸੱਟ ਲਾਉਣ।
ਭਾਈ ਤੁਹਾਡਾ ਹੋ ਗਿਆ ਛੇਵਾਂ?
ਮੇਰੇ ਤਾਂ ਵੱਧ ਹੀ ਹੋ ਗਏ।
ਮੇਰੇ ਆ ਵੱਧ ਹੋ ਗਏ ਆ। ਸਾਡੇ ਵੱਧ ਹੋ ਮੇਰੇ ਹੋ ਗਏ ਹੋ ਗਏ ਸੱਤ ਅੱਠ ਨੂੰ ਹੋ ਗਏ। ਆਪਾਂ ਜਾਣਾ
ਕਰਟੀਨ ਪਾਈ ਆ ਸਾਲਾ, ਕਿਡਨੀਆਂ ਖਰਾਬ ਕਰਨ ਨੂੰ।
ਉਹ ਬਾਹਰ ਮੇਰੀਆਂ ਹੀ ਕੁੜੀਆਂ ਇਹ ਦਿਮਾਗ ਚੋਂ ਕੱਢਦੇ ਆ। ਮੈਂ ਤੇਰੇ ਮਾਰ ਮਾਰ ਕੇ ਹਾਂ
ਵੀਡੀਓ 'ਚ ਬਣੀ ਜਾਂਦਾ ਸਾਰਾ ਕੁਝ। ਸੈੱਟ ਸਹੀ ਲਾ।
ਯਾਰ ਮੇਰਾ ਮੇਰੇ ਮੂਹਰੇ ਕਦੋਂ ਹੁੰਦਾ ਭਰਾਵਾ? ਤੂੰ ਹੌਲੀ ਚੱਲਦਾ, ਫਿਰ ਮੈਨੂੰ ਅੱਗੇ ਆਉਣਾ ਹੀ ਪੈਣਾ। ਕਿਉਂ?
ਵਿੱਚ ਦੀ ਵਿੱਚ ਦੀ ਮੂਵਮੈਂਟ ਚੰਗੀ ਤਰ੍ਹਾਂ ਆ ਦੇ। ਲਾਗੇ ਲਾਗੇ, ਦੂਰ ਨਹੀਂ ਜਾਣਾ। ਉਹ ਗਈਆਂ ਲੱਤਾਂ ਗਈਆਂ ਗਈਆਂ।
ਚਲੋ ਚਲੋ, ਫੋਮੀ ਫੋਮੀ।
ਫੋਨ ਫੋਨ ਚਲੋ ਚਲੋ ਚਲੋ।
ਕੀ ਮੰਗਦੇ ਆ ਤੁਸੀਂ ਅੱਜ?
Bill.
What do you want?
Bill ਭਾਈ।
ਹੈਂ?
ਬਿੱਲ ਦਾ ਜੂਸ। ਆਹ ਦੇਖ ਭਾਈ, ਉਧਰ ਮਾਰ ਲੈ।
ਆ ਮੰਗਦੇ ਹੀ ਅੱਜ।
ਹਾਂ ਵਾ ਭਾਜੀ ਬਿੱਲ।
ਇਹ ਤੜਮ ਤੜਾ ਖੇਡਣ ਲੱਗੇ ਆ।
ਇਹ ਤਾਂ ਆਪਣੀ ਕੁਟੀਆ ਵੀ ਬਹੁਤ ਲੱਗੇ ਆ।
ਤੇ ਤੁਸੀਂ ਲਾਏ ਉਹ ਚੋਰੀ।
ਇੰਨੇ ਭਾਈ
ਬਾਬੇ ਕਹਿੰਦੇ ਗਵਾਚ ਗਏ ਆ।
ਬਾਬਾ ਜੀ ਦੀ ਗੇਟ
ਇਹ ਕਹਿੰਦੇ ਤਾਕਤ ਦਾ ਭਰਪੂਰ ਖਜ਼ਾਨਾ ਵਾ। ਉਹ ਤਾਂ ਟੌਪ।
ਬੜਾ ਪੱਕਾ ਓਏ।
ਉਹ ਸਹੀ ਗੱਲ ਆ ਭੈਣ ਦੀ ਆ।
ਮੈਂ ਕਿਹਾ ਪੋਲਾ ਵਾ ਵੱਜੀ ਆ। ਮੈਂ ਉੱਥੇ ਮਾਰਨਾ ਜਿੱਥੇ ਗੋਡਾ ਵੱਜਾ।
ਆਹੋ।
ਇੱਥੇ ਵੇਖ ਕੀ।
ਇਹ ਪ੍ਰਧਾਨ ਸਾਹਿਬ ਕੱਢ ਕੇ ਲਿਆਏ ਆ ਕਾਰਡ ਅੱਜ। ਕਹਿੰਦੇ ਬੰਦੇ ਤਕੜੇ ਕਰਨੇ ਆ।
ਗਰਮੀ ਕੱਢ ਦੇਣੀ ਆ ਬੰਦੇ।
ਗਰਮੀ ਕਹਿੰਦਾ, ਗਰਮੀ ਕਢਾਉਣ ਵਾਲਾ ਤਾਂ ਆਇਆ ਨਹੀਂ ਓਏ।
ਗਰਮੀ ਕੱਢ ਦੇ।
ਹੈਪੀ ਹੈਪੀ ਦੇ ਲਈ ਸਪੈਸ਼ਲ ਮਾਲ ਲੈ ਕੇ ਆਂਦਾ ਸੀ ਅੱਜ। ਗਵਾਟੀਓਂ ਲਿਆਇਆ, ਟਰੱਕ ਚੋਂ ਕੱਢ ਕੇ ਭਾਊ।
ਹੈਗਾ।
ਗੁਹਾਟੀ ਵਾਲੇ ਟਰੱਕ ਚੋਂ ਕੱਢਿਆ ਸੀ ਗਰਮੀ ਕੱਢਣ ਲਈ ਸਪੈਸ਼ਲ।
ਏਦਾਂ ਸਰੀਰ ਖੜਕਣਾ ਭਾਈ।
ਏਦਾਂ ਹੀ ਖੜਕਣਾ, ਕਾਚੀ ਬਣ ਜਾਣਾ ਵਾ।
ਲੋਹਾ ਕੱਚ ਲੈ।
ਆ ਸਹੀ ਗੱਲ ਆ, ਵੇਖ ਲੈ ਲਾਲਾ ਜਾਂਦਾ ਭੈਣ ਚੋ ਕੰਮ ਦੇ ਕੰਧਾਂ ਢਾਈ ਤੁਰਿਆ ਆਉਂਦਾ ਵਾ। ਆ ਦੋ ਇੱਧਰ ਹੋਏ ਹੋਏ ਆ। ਇਹ ਕਹਿੰਦੇ ਸਾਨੂੰ ਕਿੱਟਾਂ ਮਿਲਣੀਆਂ ਅੱਜ, ਕਿੱਟਾਂ ਦੇ ਚਾਅ ਨਾਲ ਹੀ ਆਏ ਹੋਏ ਆ। ਆਹ ਵੇ, ਆਹ ਵੇ ਕਿਲੋ ਬਦਾਮ। ਖਿੱਚ ਕੇ, ਖਿੱਚ ਕੇ ਭਾਜੀ, ਉਧਰੋਂ ਵੀ ਆਉਣਾ। ਚੱਲ ਚੱਲ ਚੱਲ, ਖਿੱਚ ਕੇ ਭਾਜੀ।
ਉਹ
ਕੋਈ ਨਾ ਕੋਈ ਨਾ, ਸ਼ਾਬਾਸ਼, ਉੱਠ ਮੇਰਾ ਪੁੱਤ, ਕੋਈ ਨਾ। ਸ਼ਾਬਾਸ਼। ਇੱਕ ਗੇਟ ਵੱਲ ਆਉਣੇ ਉੱਤੇ ਟੈਂਕੀ ਦੇ।
ਉਹ ਭਰਾਵਾ ਤੂੰ ਖੜ ਜਾਣਾ ਸੀ।
ਉਹ ਬੱਸ ਕਰ, ਤੂੰ ਫੇਰ ਲੱਗ ਪਿਆ ਵਾ। ਫੇਰ ਵੀ ਕੱਲਾ ਲੱਗ ਜੂਗਾ। ਇਧਰੋਂ ਵੀ ਆਉਣਾ ਸੀ। ਕੁੱਤੇ ਘੱਟ ਆ। ਗੇੜੇ ਕੱਢੀ ਜਾਂਦਾ ਵਾ ਤੇ ਸੈੱਟ ਕਾਹਤੋਂ ਨੀ ਲਾਇਆ ਅੱਜ?
ਸੈੱਟ ਕਿਉਂ ਨਹੀਂ ਲਾਇਆ? ਪੰਜ ਛੇ
ਜਾ ਇੱਕ ਲਾ ਕੇ ਵਿਖਾ ਦੇ ਦਰਸ਼ਕਾਂ ਨੂੰ ਫੇਰ। ਭੱਜ ਆ, ਮਿੰਟ ਮਿੰਟ, ਚੱਲ ਭੱਜ ਆ, ਆ ਜਾ। ਇਹ ਹੁਣ ਵੇਖ ਲਾ, ਮਿਹਨਤ ਦਾ ਬੰਦਾ ਪੱਕਾ ਵਾ। ਬਰਫ ਲੈ ਬਰਫ ਲੈਣ ਗਿਆ ਹੈਗਾ, ਕਹਿੰਦਾ ਸੈੱਟ ਨਹੀਂ ਛੱਡਣਾ ਮੈਂ। ਚੱਲ।
ਦੋਵੇਂ ਹੱਥ, ਦੋਵੇਂ ਹੱਥ, ਜਿੱਦਾਂ ਉਹ ਲਾਉਂਦਾ ਵਾ। ਖਿੱਚ ਕੇ ਲਾ, ਖਿੱਚ ਕੇ। ਫੇਰ ਮਿਲਣੇ ਚਾਰ ਪੰਜ ਗਲਾਸ। ਚਲੋ ਇਧਰੋਂ ਹੁਣ ਦੂਜੇ ਪਾਸਿਓਂ, ਦੂਜੇ ਪਾਸੇ। ਚੱਲ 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 ਚੱਲ। ਹਾਂ, ਚੱਲ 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 ਚੱਲ। ਸ਼ਾਬਾਸ਼ ਸ਼ਾਬਾਸ਼, ਮੂਹਰੇ ਲੰਘ ਗਿਆ ਵਾ।
ਓਏ ਆ ਕੀ ਭਾਈ, ਪਿੱਛੇ ਨੂੰ ਮੈਂ ਲਾਇਆ ਨਹੀਂ।
ਓਕੇ ਆ, ਹੋਈ ਤਸੱਲੀ ਕਿ ਨਹੀਂ? ਹੋਰ ਹੁਣ ਕਿੰਨੇ ਸੈੱਟ ਲਾਉਣੇ ਮਗਰ? ਅੱਜ ਦੀ ਮਿਹਨਤ ਹੋ ਗਈ ਸਮਾਪਤ।
ਹੋ ਗਈ।
ਲਾਇਆ ਤਾਂ ਹੈ ਨਹੀਂ ਸੈੱਟ ਕੋਈ ਅੱਜ, ਸਮਾਪਤ ਕਾਹਦੇ ਨਾਲ ਹੋ ਗਈ?
ਮਾਫ ਹੋ ਗਈ ਆ।
ਕੀ ਬਣਾਉਣ ਲੱਗੇ ਅੱਜ?
ਹਨਾ ਲਾਲੇ।
ਲਓ ਵੀ ਜੱਟੋ, ਕੀ ਜੇ ਜੰਤਰ ਮੰਤਰ ਭਾਜੀ ਇਹ?
ਬੈਲ ਦਾ ਸ਼ਰਬਤ ਆ।
ਬਿੱਲ ਦਾ ਸ਼ਰਬਤ ਕਹਿੰਦੇ ਇਹਨੂੰ। ਤੇ ਲਾਲਾ ਵੇਖ ਲਓ, ਪਹਿਲਾਂ ਸੁੰਘੀ ਜਾਂਦਾ ਨਾਲੇ ਚੱਟੀ ਜਾਂਦਾ ਵਾ।
ਆਹ ਦੇਖੋ ਇੱਧਰ।
ਇਹ ਕਹਿੰਦਾ ਬਾਬਿਆਂ ਦੇ ਬਹੁਤ ਲੱਗੇ ਆ।
ਨਹੀਂ ਭਾਈ, ਬਹੁਤ ਵਧੀਆ ਸਮੈਲ ਆ, ਦੇਖੋ ਲੈ ਕੇ।
ਬਾਬਾ ਜੀ ਦੀ ਕੁਟੀਆ ਬਹੁਤ ਲੱਗੀ ਆ।
ਉਹ ਆਣੀ ਡੋਲੂ ਨੀ, ਉਹ
ਫ੍ਰੈਗਨੈਂਸ ਦੇਖੋ ਇਹਦੀ।
ਹੂੰ, ਵਾਕਈ ਭਾਜੀ ਸਮੈਲ ਵੀ ਸਿਰਾ ਵਾ ਤੇ ਇਹ ਤੇ ਪੀਣ ਚ ਤੇ ਫਿਰ ਲਾਲੇ ਉਦਾਂ ਸਿਰਾ ਹੋਣਾ।
ਪਾਣੀ ਵਾਲਾ ਗੈਲਣ।
ਓਕੇ, ਸਹਿਜ ਨੂੰ ਪੁੱਛ ਲਓ ਬਾਕੀ।
ਲਾਲੇ ਦੇ ਪਹਿਲਾਂ ਰੰਗ ਉੱਡੇ ਪਏ ਸੀ। ਲਾਲਾ ਕਹਿੰਦਾ ਦੋ ਬਿੱਲ ਲੈ ਕੇ ਤੇ ਛੇ ਸੌ ਦਾ ਸਮਾਨ ਲਿਖਾਤਾ ਸਾਨੂੰ, ਇਹ ਪਤਾ ਨਹੀਂ ਸਵਾਦ ਲੱਗਣਾ ਕਿ ਨਹੀਂ।
ਹਾਂ,
ਹੁਣ ਜਾਂਚ ਜਾਣ ਆ ਗਈ ਲਾਲੇ ਦੀ।
ਜਾਨ ਚ ਜਾਣ ਆਈ। ਲਾਲਾ ਸੁੰਘ ਕੇ ਵੇਖੀ ਜਾਂਦਾ, ਕਹਿੰਦਾ ਸਵਾਦ ਹੀ ਹੋਣਾ।
ਮੈਂ ਭਾਜੀ ਇਹਦਾ ਟੇਸਟ ਕੀਤਾ ਖਾ ਕੇ, ਸਿਰਾਈ
ਵਧੀਆ ਆ। ਸਹਿਜ ਨੂੰ ਵੀ ਖਵਾ ਮੜਿਆ।
ਮੈਂ ਨਹੀਂ ਖਾਣਾ।
ਕਿਉਂ?
ਹਾਲੇ ਫੜ, ਇੱਥੇ ਹੈਗਾ ਜੁੱਤੇ ਹਾਲ ਫੜ।
ਚਾਹੀਏ ਭਾਜੀ ਬਾਹਰ ਫੜਾਈ ਦੇ ਦੇਣੀ ਹੈ।
ਪੀਲਾ ਪੀਲਾ ਖਾ ਕੇ ਵੇਖ, ਸਹਿਜ ਨੂੰ ਟੈਸਟ ਕਰਾਓ।
ਲਿਆ ਭਾਜੀ ਫੜਾ।
ਆ ਆ ਪਾਣੀ ਖੋਲ ਲੈ ਪਾਣੀ।
ਲਓ ਜੀ, ਤੁਹਾਨੂੰ ਦੱਸਾਂਗੇ ਜੁਗਾੜ ਕਿੱਦਾਂ ਬਣਦਾ ਵਾ।
ਉਹ ਨਾ ਐਵੇਂ ਹੱਥ 'ਚ ਕੁਝ ਘੋਲ
ਪ੍ਰਧਾਨ ਸਾਹਿਬ ਪੂਰੇ ਲੱਗੇ ਹੋਏ ਆ। ਪ੍ਰਧਾਨ ਕਹਿੰਦਾ ਹੱਥ ਕਲੂਚੂ ਕਲੂਚੂ
ਐ
ਕੋਈ ਨਾ, ਸ਼ਰਦਈ ਵੀ ਏਦਾਂ ਹੀ ਬਣਦੀ ਆ।
ਹੁੰਦੇ। ਕੋਈ ਨਾ ਕੋਈ ਨਾ ਪ੍ਰਧਾਨ, ਇਹ ਨਾ ਹੋਵੇ ਲੋਹੀਆਂ ਇਹਦਾ ਵੀ ਲਾਉਣਾ ਪਵੇ ਸ਼ਰਦਈ ਦੀ ਥਾਂ ਪ੍ਰਧਾਨ
ਸਹੀ ਗੱਲ ਆ।
ਆਹੋ,
ਹੈ।
ਉਹ ਮਿੱਠਾ ਬੜਾ ਦੇ ਹੱਥ ਨੂੰ ਬੜਾ ਲੱਗਦਾ ਪਿਆ ਨਾ।
ਪ੍ਰਧਾਨ ਕਹਿੰਦਾ ਨਾ ਆਪਣਾ ਬਲੂਚੂ ਬਲੂਚੂ ਹੋਣ ਦੇ ਹੱਥਾਂ ਦੀ।
ਨਹੀਂ, ਪਹਿਲਾਂ ਪੁੱਛ ਕੇ ਕੀਤਾ ਕੰਮ।
ਐ ਤਾਂ ਕਈਆਂ ਦਾ ਮਨ ਪੱਟਿਆ ਜਾਣਾ।
ਆਪਾਂ ਉਹ ਵਿਖਾਉਣਾ ਹੀ ਨਹੀਂ ਗਾਟਮ
ਗੰਦੇ ਕਰੀ
ਆ। ਸਹਿਜ ਕਹਿੰਦਾ ਮੈਂ ਪੀਣਾ ਨਹੀਂ, ਤੂੰ ਦਸਤਾਨੇ ਨਹੀਂ ਪਾਏ।
ਯਾਰ, ਰੱਖ ਦੇ ਮੈਂ।
ਸਹਿਜ ਨੇ ਕਹਿਣਾ ਭੈਣ ਚ ਪੀਣਾ ਹੀ ਮੈਂ ਵਾ, ਤੂੰ ਰਹਿਣ ਦੇ ਯਾਰ।
ਨਹੀਂ ਪੀਣਾ ਨਾ? ਉਹ ਸਹਿਜ ਪੀਣਾ ਕਿ ਨਹੀਂ
ਸੌਰੀ ਸੌਰੀ ਆ ਚਲੋ, sorry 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 sorry.
ਪੀਣਾ ਕਿ ਨਹੀਂ? ਇਹ ਕਹਿੰਦਾ ਨਹੀਂ ਪੀਣਾ, ਰਹਿਣ ਤੋਂ ਬੋਲਿਆ ਨਹੀਂ ਬਾ ਠੀਕ ਆ।
Sorry ਕਾਹਦੀ, ਉਹਦਾ ਮੂੰਹ।
ਉਹ ਬਾਬੇ, ਇਹਦੇ ਵਿੱਚ ਨਾ ਪਾਇਓ।
ਉਹ ਪਾਣੀ ਪਵਾਵਾਂ?
ਰੈਡੀ ਹੋ ਰਹੀ ਹੈ ਐਨਰਜੀ ਡਰਿੰਕ ਆਫਟਰ ਵਰਕਆਊਟ।
ਓਲੀ ਫੋਲੀ ਫੋਲੀ।
ਕਾਲੀਆਂ ਮਿਰਚਾਂ ਲੈ ਕੇ ਆਂਦੀਆਂ।
ਉਹ ਕੱਢੋ ਮੜੀਆਂ ਕਾਲੀਆਂ ਮਿਰਚਾਂ, ਸਾੜ ਪੁਣੋਂ ਹਟਾਉਣੀਆਂ ਕਹਿੰਦਾ।
ਉਹ ਇਹਨੇ ਲੱਫੜ ਖਾਣੇ, ਪਾਣੀ ਡੋਲੀ ਜਾਂਦਾ ਵਾ।
ਹੈਗੀਆਂ ਹੈਗੀਆਂ ਆ, ਕੱਪੜੇ ਹੀ ਦੇ ਕੇ ਨਾ ਅਹ ਐਨ ਚੂਰਾ ਕਰ ਦੇ ਉਹਨਾਂ ਨੂੰ।
ਖਿੱਚ ਖਿੱਚ ਖਿੱਚ।
ਉਹ ਪਾਣੀ ਡੋਲੀ ਜਾਂਦਾ ਬਾਂਦਰ।
ਕਿੰਨੀਆਂ ਕਰ ਦਿਖਾਈ?
ਭਾਜੀ ਆ ਕਿਹੜਾ ਅਸਲਾ ਵਾ? ਆਹ ਆ ਗਈਆਂ ਕਾਲੀਆਂ ਮਿਰਚਾਂ,
ਹਾਂ, ਬਸ
ਪਾਣੀ ਪੀਣਾ
ਇਹ ਪੌੜੀ ਲੈ ਕੇ
ਹਾਂਜੀ।
ਕਹਿੰਦਾ ਤੇ ਸਹਿਜ ਮੈਂ ਪਾਣੀ
ਸਹੀ ਆ।
ਨਹੀਂ, ਉਹ ਇਹਦੇ ਕੱਪੜੇ ਹੀ ਦੇ ਕੇ ਉੱਤੇ ਮੈਂ- ਉਹ ਮਾਰ ਦੇ
ਆ ਆ ਗਈ ਆ ਖੰਡ ਨਾਲ
ਇੱਥੇ ਬਣਦੀ ਏ,
ਇਹ ਚ ਭੰਨ ਲਾ ਜਾਂ ਇਹ ਪਾੜ ਜਾਣਾ, ਇਹਦੇ ਉੱਤੇ ਕੱਪੜਾ
ਤੇ
ਪਾੜ ਜਾਣਾ।
ਦੇ ਦੇ।
ਨਹੀਂ, ਇੱਥੇ ਬਣ।
ਇਹ ਸਾਰੀਆਂ ਪਾਉਣੀਆਂ ਵਾ।
ਹੋਰ ਪਾ ਦੇਣੀ ਆਪਾਂ।
ਪਾ ਦੇਣੀਆਂ ਸਾਰੀਆਂ, ਵਧੀਆ ਹੁੰਦੀ ਕਾਲੀ ਮਿਰਚ।
ਉਹ ਕੜਛੀ ਵਾਲਿਆਂ ਦੇ।
ਉਹ ਦੇਖ ਕੀ ਕਰਦਾ ਬਾਂਦਰ।
ਉੱਤੇ ਪੈਪ ਲਾ।
ਉਹ ਤੈਨੂੰ ਅਕਲ ਕਦੋਂ ਆਉਣੀ ਓਏ?
ਮੈਂ ਕੀ ਕੀਤਾ?
ਢੇਰੀਆਂ ਤੇ ਕਾਹਤੋਂ ਪਾਣੀ ਪਾਈ ਜਾਣਾ? ਤੈਨੂੰ ਪਤਾ ਨਾ ਇੱਥੇ
ਮੈਂ ਢੇਰੀਆਂ ਢੇਰੀਆਂ
ਉਹ ਪਾਣੀ ਦੇ, ਅਸੀਂ
ਖੇਡਦੇ ਆ ਅਸੀਂ।
ਇਹ ਮਰ ਚੱਲਾਂ ਵਾਂ।
ਪੀਣਾ ਵਾ।
ਓ ਲੈ
ਆ ਆ ਗਈ ਆ। ਚੱਕ ਵੀ ਪਾਣੀ ਪਾਦਾ ਪ੍ਰਧਾਨ ਨੇ ਨਾ, ਹੁਣ ਵੇਖੀ ਤੂੰ। ਆ ਸਹਿਜ ਨੂੰ ਤਾਂ ਪਿਆਉਣਾ ਕੱਖ ਨਹੀਂ ਨਾ ਅੱਜ।
ਅੱਜ
ਬਾਈ ਕੁੜੀਆਂ ਦਾ ਹੁੰਦਾ
ਉਹ ਕੱਲ ਭਰਾਵਾ ਇਹਨੂੰ ਬ੍ਰਹਮੀ ਪਿਆਤੀ ਤੇ ਟੱਟੀਆਂ ਹੀ ਕਰੀ ਜਾਂਦਾ ਘਰ ਦੀ ਕਹਿੰਦੇ ਜਾ ਕੇ।
ਇਹਨੂੰ ਤਾਂ ਪਵਾ।
ਉਹ ਲਾਲੇ ਓਏ, ਉਹ ਲਾਲੇ ਉਹ ਇਹਨੇ ਬ੍ਰਹਮੀ ਕੱਲ ਵੱਧ ਪੀ ਲਈ ਤੇ ਟੱਟੀਆਂ ਹੀ ਕਰੀ ਜਾਂਦਾ ਕੱਲ ਦੀਆਂ ਜਾ ਕੇ।
ਇੰਨਾ ਕੋ ਵੀ ਕਰ ਹੀ ਦਿੱਤਾ ਅੱਗੇ, ਇੰਨਾ ਉਹ ਵੀ ਕੋਕਾ ਹਾਥੀ ਦਾ ਕਰ ਹੀ ਦਿੱਤਾ।
ਓਏ ਟੱਟੀਆਂ ਲੱਗ ਗਈਆਂ ਕੱਲ ਬ੍ਰਹਮੀ ਪੀ ਕੇ।
ਕੱਲ ਸਹਿਜ ਨੂੰ ਟੱਟੀਆਂ ਲੱਗ ਗਈਆਂ ਬ੍ਰਹਮੀ ਨੇ।
ਹੋਰ ਕੀ।
ਕੱਲ ਵਧੀਆ ਬਣੀ ਸੀ ਬ੍ਰਹਮੀ, ਤਾਈਓ ਤਾਈਓ ਹਲਕਾ ਜਿਹਾ ਹੋ ਗਿਆ ਪਜਾਮਾ ਆਹ ਪਾ ਕੇ ਆਇਆ।
ਇਹ ਤਾਂਿਓ ਕਹਿੰਦਾ ਸੀ ਮੈਂ ਘਰੇ ਜਾਣਾ ਲਾਲੇ, ਹੈ ਓਏ ਤਾਂਿਓ ਬਹਾਨੇ ਮਾਰਦਾ ਸੀ ਮੈਂ ਘਰੇ ਜਾਣਾ ਘਰੇ ਜਾਣਾ।
ਲਾਲੇ ਲੈ ਆਈ ਹੁਣ ਮਾਰਨੀ ਇਹਨੇ।
ਹੌਲਾ ਹੋ ਕੇ ਆਇਆ।
ਹੁਣ ਸਹਿਜ ਵੱਜ ਜਾ ਤੂੰ, ਹੁਣ ਵੱਜ ਜਾ।
ਹੁਣ ਤੂੰ ਵੱਜ ਜਾ। ਮੰਮੀ, ਓਏ ਮੰਮੀ, ਸੱਟ ਦਿਖਾਤੀ।
ਵਾਹ
ਮੰਮੀ ਸੱਟ ਵਿਖਾਤੀ ਆ।
ਆਈ ਮੰਮੀ ਨਾ।
ਚੱਕ ਦੇ ਬਾਈ ਜਾ।
ਮਾਰਨਾ ਫੇ
ਕਿ ਨਹੀਂ ਮਾਰਦਾ ਭਾਜੀ, ਸੌਰੀ।
ਸੌਰੀ
ਲਾ ਕੰਨਾਂ ਨੂੰ ਹੱਥ, ਲਾ ਕੰਨਾਂ ਨੂੰ ਹੱਥ।
ਕੰਨਾਂ ਨੂੰ ਹੱਥ ਲਾ ਤੇ ਕਹਿ I am sorry.
I am sorry, I love you.
ਕਹਿ ਲਾਲੇ ਭਾਜੀ ਆਈ ਲਵ you. ਕਹਿ ਲਾਲੇ ਭਾਜੀ ਆਈ ਲਵ you.
I love you.
ਚੱਲ ਛੱਡ ਦੇ ਲਾਲੇ।
ਇਹਦੀ ਇਹਦਾ ਠੋਡੀ ਤੋਂ ਬੁੱਗਾ ਲਿਆ।
ਹਾਏ
ਬੋਲ ਹੁਣ, ਬੋਲ।
ਤੇ ਕਹਿ ਸੌਰੀ ਭਾਜੀ।
ਬੰਦ ਕਰੀ।
ਲਓ ਵੀ ਪ੍ਰਧਾਨ ਸਾਹਿਬ ਸਿੱਟਣ ਲੱਗੇ ਹੁਣ ਵਿੱਚ ਦੁੱਧ ਤੇ ਕੰਮ ਹੋ ਜਾਣਾ
ਬਸ
ਆ ਵੀ ਪਾ ਦੇ,
ਸ਼ੁੱਧ।
ਪਾ ਦੇ ਪਾ ਦੇ ਪਾ ਦੇ ਠਾਰ
ਰੁਕ ਜਾ ਰੁਕ ਜਾ, ਹਜੇ ਪਾ ਲਾ ਪਹਿਲਾਂ, ਬਾਅਦ ਚ ਫੇਰ ਕੱਲ ਨੂੰ ਕੱਢਾਂਗੇ।
ਬਾਅਦ ਚ ਪਾਉਣੀ ਆ।
ਚੱਲ ਪਾ ਦੇ ਆ ਦੁੱਧ ਤੇ ਪਾ ਦੇ ਪ੍ਰਧਾਨ ਵਿੱਚ। ਏ ਵਾਹਿਗੁਰੂ ਵਾਹਿਗੁਰੂ।
ਕਿੱਦਾਂ
ਇਹ ਆ ਜੇ ਕਿਸੇ ਮੇਰੇ ਵੀਰ ਭਰਾ ਨੇ ਜਿੱਦਾਂ ਕਿ ਬ੍ਰਹਮੀ ਬਣਵਾਉਣੀ ਹੋਵੇ, ਕੋਈ ਵਧੀਆ ਮਾਲ ਬਣਵਾਉਣਾ ਹੋਵੇ,
ਭਾਈ ਉੱਪਰੋਂ ਰੇਤਾ ਪੈਣੀ, ਉੱਪਰੋਂ।
ਪ੍ਰਧਾਨ
ਕੜਛੀ ਫੜਾ ਜੂੰਗਾ।
ਕਮ- ਕਮਜ਼ੋਰੀ ਹੋਵੇ ਕਿਸੇ ਮੇਰੇ ਵੀਰ
ਸਪਾਂਕਰ ਕਰੋ।
ਬਾ ਲੋੜ ਹੀ ਨਹੀਂ ਕੜਛੀ ਦੀ ਹੁਣ।
ਭਰਾ ਨੂੰ,
ਗਰਮੀ ਗੁਰਮੀ ਪਈ ਹੋਵੇ।
ਕੜਛੀ ਐਂ ਕਰ ਦਿੰਦੇ ਆ ਹੁਣ।
ਗਰਮੀ ਪਈ ਹੋਵੇ ਤੇ ਲੋਹੀਆਂ
ਕਰਦੇ ਕਰਦੇ ਭਾਜੀ
ਨਹੀਂ
ਤੁਸੀਂ
ਇੰਨਾ ਥੋੜੀ
ਚੱਲ
ਮੰਗਾ ਲਾ ਹੁੰਦਾ ਕੋਈ ਨਹੀਂ,
ਪੁੱਛੀਦਾ।
ਰਹਿਣ ਦੇ।
ਜਾ ਕੇ ਮਿਲ ਸਕਦੇ ਆ
ਨਹੀਂ ਨਹੀਂ ਲਿਆਈ
ਉਹ
ਭਾਈ ਦੀ।
ਚੱਲ ਲਿਆ ਦੇ।
ਪਾਣੀ ਨਹੀਂ
ਉਹ ਕਰਦੇ ਭਾਜੀ, ਇੰਨਾ ਥੋੜੀ
ਓ
ਕੀ ਹੋਇਆ?
ਪੁੱਛੀਦਾ।
ਯਾਰ ਕੜਛੀ ਫੜਾ ਜੀ ਭਰਾ।
ਇੱਕ ਮਿੰਟ ਰੁਕ ਜਾ ਯਾਰ। ਖੁੱਲੇ ਗੱਫੇ ਬਣੇ ਆ ਭੰਡਾਰੇ ਕਹਿੰਦੇ ਅੱਜ ਮੇਰੇ ਵੀਰੋ, ਛਕ ਲੋ ਕਹਿੰਦੇ, ਆ ਜਾਓ ਆ ਜਾਓ।
ਉਹ ਲਾ ਪਾਣੀ ਆ ਕੱਪੜਾ ਲਟਕਾ ਦੇ।
ਲਾਲਿਆ ਗਲਾਸੀਆਂ ਕਿੱਦਾਂ ਕੱਢ ਲੀਆਂ ਵਾ ਟਾਈਮ ਨਹੀਂ ਹੈਂ।
ਕੱਢਣੀਆਂ ਹੀ ਆ।
ਲਾਲੇ ਦਾ ਜ਼ੋਰ ਬਹੁਤ ਹੋਇਆ ਅੱਜ।
ਆ ਵਾ ਬਈ
ਸਾਫ ਧੋਤਾ ਹੋਇਆ ਭਾਈ ਉਦਾਂ ਤਾਂ। ਹਾਂ ਇਹਦਾ ਬਾਂਹ ਦੇ ਦੇ ਇਹਦੇ ਵਿੱਚ।
ਭਾਈ ਥੱਲੇ ਰੇਤਾ ਲੱਗੀ, ਰੇਤਾ ਲੱਗੀ, ਰੇਤਾ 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 ਰੇਤਾ।
ਬਾਂਹ ਪਾ ਦੇ ਵਿੱਚ। ਹਰੇ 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 ਹਾਂ ਹਾਂ ਆਈ ਵਾ।
ਏਦਾਂ ਕਰਦੇ ਨਾ।
ਵੇਖਿਆ ਇਹ ਜਿਹੜੇ ਬੰਦੇ ਸ਼ਰਦਈ ਸ਼ਰਦਈ ਬਣਾਉਂਦੇ ਆ ਨਾ, ਇਹਨਾਂ ਨੂੰ ਵਾਕਈ ਪਤਾ ਹੁੰਦਾ ਵਾ।
ਇਹ ਵੱਲ ਉਹਨਾਂ ਨੂੰ ਪਤਾ।
ਨਿਹੰਗਾਂ ਨਾਲ ਜਿਨ੍ਹਾਂ ਨੇ ਲਾਇਆ ਨਾ ਡੇਰਾ, ਡਾਂਗ ਉੱਤੇ ਵੈਲੀ ਦਾ ਡੇਰਾ।
ਮਾੜਾ ਉਂਗਲ ਲਾ ਕੇ ਰੱਖੀ, ਬਰਫ ਨਾ ਡਿੱਗੀ ਵਿੱਚ।
ਨਹੀਂ ਡਗਦੀ ਬਰਫ ਕਿਉਂ ਇਹਦੇ ਭਾਜੀ ਕਿੱਦਾਂ ਫੇ ਬਣੂ ਗੱਲ ਕਿ ਨਹੀਂ?
ਕੱਪੜਾ ਲੈ, ਕੱਪੜਾ ਚਲੇਗਾ ਇਧਰੋਂ। ਬਣੋ ਬਣੋ।
ਨਵਾਂ ਹੀ ਤੰਤਰ ਮੰਤਰ ਬਣਦਾ ਰੋਜ਼, ਵੇਖ ਲਾ ਉਸਤਾਦ।
ਇਹ ਸਰਦਈ ਵਾਲੇ ਨਾ ਫੇਲ ਕਰ ਦੇਵੇ ਤੇ ਲਈਆਂ।
ਸ਼ਰਦਈ ਸ਼ਰਦਈ ਫੇਲ ਕਰ ਦੇਣੀ ਆਪਾਂ,
ਉਹ ਗੋਲਡਨ ਗੇਟ ਵਾਲਾ ਬਾਬਾ।
ਕਿਹੜੀ ਸ਼ਰਦਈ
ਵੇਖੀ ਤਾਂ।
ਵਿੱਚ ਇਹਦੇ?
ਇਹ ਕਹਿੰਦੇ ਬਿੱਲ ਦਾ ਸ਼ਰਬਤ ਆ, ਕਹਿੰਦੇ ਕਹਿੰਦੇ ਭੋਲੇਨਾਥ ਸ਼ਿਵ ਜੀ ਮਹਾਰਾਜ ਪੀਂਦੇ ਰਹੇ ਇਹ।
ਕਾਹਨੂੰ ਚੱਕ ਇਹਨੂੰ ਕੱਪੜੇ ਨੂੰ। ਤੂੰ ਨਵੇਂ ਨਾ ਨਵਾਂ ਹੀ ਨਾ ਭੈਣ ਚੋਦ।
ਇਹ ਕਹਿੰਦੇ ਲੈ ਇਹ ਸਪੈਸ਼ਲ ਆਇਆ ਵਾ।
ਇਹ ਨਾ ਹੁਣ ਲੋਕੀ ਬਣਾ ਕੇ ਸ਼ਿਵਜੀ ਦੇ ਮੰਦਰ ਤੇ ਲਈ ਜਾਣ।
ਇਹ ਪ੍ਰਧਾਨ ਹੁਣੀ ਕਹਿੰਦੇ ਹਿਮਾਲਿਆ ਗਿਆ ਸੀ, ਉੱਥੋਂ ਤੋੜ ਕੇ ਲਿਆਏ ਆ।
ਭਾਊ ਜੀ ਗੁੱਲੇ ਫਸ ਗਏ ਆ।
ਹਾਂ, ਚੋਟੀ ਤੋਂ ਲੈ ਕੇ ਆਏ ਆ, ਹਿਮਾਲਿਆ ਦੀ ਚੋਟੀ ਤੋਂ।
ਠੰਡਾ ਹੋ ਗਿਆ ਤਾਂ ਬਥੇਰਾ।
ਚੱਕ ਲੈ ਚੱਕ ਲੈ। ਭਾਜੀ ਇਹਨੂੰ ਬਦਲ ਲਾ।
ਇਹਨੂੰ ਸਿੱਟਿਆ ਉਹਨੇ ਬਾ।
ਵਿੱਚ ਵਿੱਚ ਭੇਲੋ, ਵਿੱਚ ਭੇਲੋ ਇਹਦੇ ਬਾਲਟੀ ਦੇ
ਹਾਂ, ਇਹ ਹੋ ਸਕਦਾ।
ਉਹ ਭਾਜੀ ਰੇਤਾ ਪਾਤੀ ਸਾਰੀ।
ਲਾਲੇ।
ਨਾ ਨਿਚੋੜ ਲਾ।
ਉਹ ਉਸਤਾਦ ਤੇਰੇ।
ਹਾਂ, ਕੰਮ ਗਲਤ ਕਰ ਲਿਆ ਤੁਸੀਂ।
ਤੁਸੀਂ ਯਾਰ ਉਹ
ਸਾਫਾ ਧੋਣਾ ਪੈਣਾ, ਨਹੀਂ ਤਾਂ ਹੋਰ ਰੇਤਾ ਹੀ ਵਿੱਚ ਹੀ ਆਉਣੀ।
ਕਰਤਾ ਉਹੀ ਕੰਮ ਜੀਤੋਂ ਮੈਂ ਡਰਦਾ ਸੀ ਆ।
ਆ ਪਾ ਦੇ। ਓਏ ਆ ਛੋਟਾ ਵਾ।
ਛੋਟਾ ਉਹ ਬਾ ਪ੍ਰਧਾਨ, ਹਾਂ ਸਾਰਾ ਇਹ ਚ ਪਾ ਲੈਣਾ ਸੀ, ਬਾਲਟੀ 'ਚ ਨਿਚੋੜ ਲੈਣਾ ਸੀ।
ਹਾਂ ਹਾਂ, ਜੋੜ ਲਓ।
ਹਾਂ ਸਾਰਾ ਇਹ ਚ ਪਾ ਲਓ ਤੇ ਬਾਲਟੀ 'ਚ ਕਰ ਨਿਚੋੜੋ ਇਹਨੂੰ ਕਿ ਨਹੀਂ ਲਾਲੇ?
ਹਾਂ, ਨਹੀਂ ਤਾਂ ਸਿਆਣੇ ਸਿਆਣੇ ਬੰਦੇ ਸਾਨੂੰ
ਹਜੇ ਵੀ
ਉਹ ਯਾਰ
ਬਹੁਤ।
ਸਹੀ ਗੱਲ ਆ, ਮੈਂ ਫਿਰ ਵਿੱਚ ਨਾ ਚੱਲ ਮੈਂ ਵੀਡੀਓ ਭਾਂਦੀ ਬਣਾਉਣਾ ਵਾ, ਪਰ ਮੈਂ ਤੁਹਾਨੂੰ ਗੱਲ ਸੱਚੀ ਦੱਸਣੀ।
ਭਾਜੀ ਹਜੇ ਵੀ ਉਹ ਜਿਹੜੀ ਡੋਲਣੀ ਲਿਆਈ ਨੀ ਦੁੱਧ ਵਾਲੀ, ਉਹਦੇ ਵਿੱਚ ਪਲਟ ਲਾ ਇਹਨੂੰ,
ਹਾਂ ਆ
ਆਹੋ।
ਬਾਅਦ ਚ ਉਹਨੂੰ ਧੋ ਲੈਨੇ ਆ।
ਚੱਕ ਲਿਆਉਂਦਾ ਮੈਂ, ਇਹਦਾ ਡੋਲ ਨਹੀਂ ਲੱਗੇ ਮੇਰੇ ਕੋਲ।
ਓਏ ਆਇਓ ਭੱਜ ਚੱਲੇ ਆ।
ਆ ਧੋ ਲਿਆਓ ਯਾਰ।
ਓਏ ਉਹ ਭੱਜ ਗਏ ਸਿੱਧੇ।
ਓਏ ਆ ਕੀ ਸਾਲੇ ਬਣਾਤਾ ਪੀ ਕੇ ਵੇਖ, ਨਿਰੀ ਜ਼ਹਿਰ ਬਣਾਤੀ ਆ ਮਾਮਾ।
ਜਾ ਕੰਮ ਕਰ ਜਾ ਕੇ, ਗਰਾਊਂਡ ਚੋਂ ਬਾਹਰ ਹੋ ਕੇ ਗੱਲ ਕਰ।
ਕੰਮ ਕਿਤੇ ਪੀ ਕੇ ਵੇਖ ਤਾਂ
ਭੈਣ ਚੋ ਸਾਡਾ ਇੰਨਾ ਖਰਚਾ ਆ ਗਿਆ, ਤੂੰ ਨਖਰੇ ਦਾ ਬਾਹਰ ਹੋ ਜਾ ਗਰਾਊਂਡ ਚੋਂ।
ਉਹ ਸਾਲਾ ਸੋਲਾਂ ਸੌ ਰੁਪਏ ਦਾ।
ਓਏ ਛੇ ਸੌ ਦਾ ਸਮਾਨ ਆਇਆ ਵਾ, ਬਿੱਲ ਪਤਾ ਨਹੀਂ ਕਿੱਥੋਂ ਲੱਭ ਕੇ ਲਿਆਏ ਆ ਤੇ ਤੂੰ।
ਲਾਲੇ ਹੈ ਨੀ ਗੱਲ ਬਾਈ ਐਸੇ ਹੀ
ਭਾਜੀ ਇਹ ਪਚਾਉਣ ਵਾਸਤੇ ਲੀਵਰ ਵੀ ਵੱਡੇ ਚਾਹੀਦੇ ਆ।
ਓ ਵੇ ਪੰਪ ਵੱਡੇ ਚਾਹੀਦੇ ਆ। ਤੇ ਮੇਰੇ ਨਾਲ ਦਾ ਹੈ ਓਏ, ਮੇਰੇ ਨਾਲ ਦਾ ਸਹਿਜ ਚਲੇਗਾ ਨੇ ਪੀ ਕੱਲ ਬ੍ਰਹਮੀ ਪੀ ਕੇ ਲੱਗ ਗਈਆਂ ਵਾ।
ਆਹੋ, ਇਹ ਐਵੇਂ ਨਹੀਂ ਚੀਜ਼ਾਂ ਭੱਜਦੀਆਂ। ਸਹਿਜ ਨੂੰ ਟੱਟੀਆਂ ਲਾਈਆਂ ਜਾਣਾ ਹੀ।
ਉਹ ਮਿੱਟੀ ਪੈ ਗਈ ਯਾਰ।
ਓਏ ਆ ਵਾਕਈ ਬਾਹਲੀ ਐਟਮ ਆ ਯਾਰ।
ਆਪਣੀ ਮਿੱਟੀ ਨਹੀਂ ਪਈ ਵਿੱਚ ਤਾਂ ਆਪਾਂ ਗਲਾਸੀਆਂ 'ਚ ਪਾ ਲਈਏ।
ਉਹ ਤੇ ਚੱਲ ਅਸੀਂ ਖੱਪ ਕਰਦੇ ਸੀ, ਪਰ ਬਣੀ ਬਾਹਲੀ ਇਸ਼ਕ ਯਾਰ।
ਆ ਕਰ ਦੇ ਗਲਾਸੀ ਇੱਕ।
ਲੈ ਵੀ ਭਾਈ,
ਪ੍ਰਧਾਨ ਨੇ ਘੁੱਟ ਭਰਾ ਕੇ ਦੈਲੀ ਮੋਲਿਆ ਯੂ।
ਆ ਵਧੀਆ, ਉਹ ਵੀ ਨਿਚੋੜਨਾ ਹੁਣ ਕਿ ਬਸ।
ਨਹੀਂ ਉਹਨੂੰ ਚੜਿਆ ਹੀ ਆ।
ਚੱਲ ਉਹ ਮੈਨੂੰ ਏਦਾਂ ਹੀ ਫੜਾ ਦੋ, ਮੈਂ ਪੀ ਲੈਣਾ ਵਾ।
ਜੇ ਤਾਂ ਨਹੀਂ ਮਾਰਨਾ, ਦੂਜਾ ਗੇੜਾ ਮਾਰ ਲੈ ਵਿੱਚ ਮਾਰਨਾ ਤਾਂ।
ਐਵੇਂ ਇਦਾਂ ਪੀ ਲੈਣਾ ਤੂੰ।
ਲੈ ਧੋ ਕੇ ਲਿਆਈ ਇਹਨੂੰ।
ਹੈਗਾ ਦੁੱਧ ਹੋਰ ਵਿੱਚ?
ਨਹੀਂ, ਦੂਜਾ ਗੇੜਾ ਮਾਰ ਲਾ ਇੱਕ ਨਹੀਂ ਤਾਂ।
ਲੈ।
ਦੁੱਧ ਹੈਗਾ ਹੋਰ?
ਨਹੀਂ, ਦਹੀਂ ਦਹੀਂ।
ਪ੍ਰਧਾਨ ਨਾਲ ਕਰਕੇ ਪਾਈ, ਰੇਤਾ ਨਾ ਪੈ ਜਾਵੇ।
ਨਹੀਂ, ਗਲਾਸੀਆਂ 'ਚ ਪੈ ਗਈ ਆ।
ਉਹ ਚੱਕ। ਕਿਉਂ ਕਹਿੰਦੇ ਐਨਰਜੀਆਂ ਪੂਰੀਆਂ
ਚੱਲ
ਪਾਣੀ ਪਾ ਲਓ ਭਾਜੀ ਵਿੱਚ ਹੋਰ।
ਚੱਲਣੀਆਂ ਅੱਜ।
ਦੋ ਨਹੀਂ ਨੇ ਪੀਤਾ ਜਾਣਾ ਇੰਨੇ ਆ ਦੋ
ਓਏ ਉਹ ਪੀਣੀ ਅੰਦਰ ਮੋਣ ਕਿ ਨਹੀਂ? ਉਹ ਹੈ ਨਹੀਂ ਗੱਲਬਾਤ ਐਡੀ। ਪੀ ਕੇ ਵੇਖ, ਜੋ ਇੱਕ ਵਾਰ ਪੀਗਾ ਉਹ ਬਾਰ-ਬਾਰ ਪੀਗਾ। ਉਹ ਵੇ ਲਾਲੇ ਨੇ ਵੇਖ, ਲਾਲੇ ਕਿੱਦਾਂ ਹੈ ਨਹੀਂ ਇਹਦੇ ਉੱਤੇ ਕੁਛ ਵੀ।
ਭਾਜੀ ਮੇਰੀ ਅਪੀਲ ਆ, ਸ਼ਰਦਈ ਦੇ ਲੰਗਰ ਬੰਦ ਕੀਤੇ ਜਾਣ ਤੇ ਆ ਬਿੱਲ ਦਾ ਜੂਸ ਚੱਲੇ, ਬਿੱਲ ਦਾ ਜੂਸ ਚੱਲੇ।
ਤੇ ਬੈਲ ਆਈਕਨ ਨੂੰ ਦਬਾਇਆ ਜਾਵੇ ਤੇ ਬੈਲ ਦਾ ਜੂਸ ਵੀ ਪਿਆਇਆ ਜਾਵੇ। ਮੈਂ ਕਿਹਾ ਬ੍ਰਹਮੀ ਨਵੀਂ ਗੱਲ ਬਾਈ ਐਸਾ ਬਾਬੇ।
ਹੋਏ ਹੋਏ ਹੋਏ,
ਐਂਡ he and. ਖੱਟਾ ਖੱਟਾ ਨੇਗਾ, ਐਂਡ ਚੀਜ਼ ਆ। ਇੱਕ ਵਾਰ ਪੀਓਗੇ ਫਿਰ ਭਾਜੀ ਪੱਚੀਆਂ ਦਾ ਗਲਾਸ ਆ।
ਵਧੀਆ।
ਕਿਆ ਬਾਤ ਆ ਯਾਰ।
ਬ੍ਰਹਮੀ ਬੰਦ ਕਰੋ ਯਾਰ ਭਾਈ। ਮੈਂ ਕਿਹਾ ਪੂਰੀ ਐਂਡ
ਗੇਲੇ ਭਾਜੀ ਕਿੱਦਾਂ ਰਿਵਿਊ ਕਿੱਦਾਂ ਵਾ?
ਐਂਡ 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 ਹੋਰ।
ਐਂਡ ਵਾ ਰੇਟਿੰਗ ਪੂਰੀ ਆ।
ਰੇਟਿੰਗ ਪੂਰੀ ਦਸ ਤੋਂ ਦਸ,
ਬੰਦਾ ਦੇਖ ਲਓ ਧਿਆਨ ਨਾਲ।
ਫੜ ਪੀ
ਹਾਏ
ਦਸ ਤੋਂ ਦਸ।
ਭਾਜੀ ਤੂੰ।
ਆਓ ਦੇ ਭਾਈ ਇਹਨੂੰ ਮੁੰਡੇ ਨੂੰ।
ਆ ਵੀਰੇ ਲੋਹੀਆਂ ਦੁਕਾਨ ਵਾ, ਠੀਕ ਆ।
ਉਹ ਤੁਸੀਂ ਉੱਠਦੇ ਨਹੀਂ
ਊਸ਼ਾ ਬੇਕਰੀ ਲਾਗੇ ਦੁਕਾਨ ਆ ਤੇ ਕੱਪ-
ਅੱਠ ਅੱਠ ਤੋਂ ਪੰਜ ਵੈਲ ਦਾ ਜੂਸ ਆ, ਬਾਅਦ ਚੋਂ ਕੰਬਲ ਵੇਚੀਦੇ ਆ।
ਬਾਈ ਕੰਬਲ ਵੇਚੀ ਦੇ ਆ।
ਲੀਚੀ ਦਾ ਹੋਣਾ, ਲੀਚੀ ਦਾ ਥੋੜਾ ਜਿਹਾ ਲੱਗਦਾ ਹਨਾ।
ਦੁਕਾਨ ਐਂਡ ਹੀ ਹੋ ਜਾਣਾ ਕੰਮ।
ਨਹੀਂ, ਵਧੀਆ ਸਵਾਦ ਆ।
ਸੱਚੀ ਯਾਰ ਕਿੱਦਾਂ ਸਰਾਈ ਆ, ਪਰੇ ਹੋ ਜਾ।
ਹਾਂ, ਉਹ ਲਾਲਾ ਬਾਲਟੀ ਨਾ ਡੈਪੀ ਹੁਣ ਜੂੜਾ ਲੈ ਕੇ।
ਉਹ ਕਿੱਦਾਂ?
ਭਾਈ ਤੂੰ ਵੀ ਗੋਲਡਨ ਗੇਟ ਕੋਲ ਚੱਲ ਜਾ, ਉਹਦੇ ਵਾਂਗੂ ਨਿਹੰਗ ਵਾਂਗੂ ਉਹ ਫੇਲ ਕਰ ਦੇਣਾ ਭਾਈ ਨੇ।
ਉਹ ਪਿੰਕੇ ਨੂੰ ਦੇ, ਪਿੰਕੇ ਨੂੰ, ਉਹ ਪਿੰਕੇ ਨੂੰ ਦਿਓ।
ਕਿਹੜਾ ਪੈਂਕਾ?
ਉਹ ਪੈਂਕਾ ਤੇ ਟੈਂਕਾ ਆ ਗਏ ਦੋਵੇਂ ਪੰਜਾਹ ਦੀ ਸਪੀਡ।
ਭਾਈ ਇੱਧਰ ਬਿੱਟੂ ਭਾਈ ਨੂੰ ਕਹੀਏ ਕਿ ਭਾਈ ਬ੍ਰਹਮੀ ਭੁੱਲ ਗਏ ਅਸੀਂ।
ਬਿੱਟੂ ਭਾਈ ਤੁਸੀਂ ਆਏ ਨਹੀਂ, ਤੁਹਾਡੀ ਗੈਰ ਹਾਜ਼ਰੀ 'ਚ ਪ੍ਰਧਾਨ ਨੇ ਮੋਰਚਾ ਫਤਿਹ ਕਰਤਾ ਹੀ ਅੱਜ, ਲੈ ਗਏ ਹੀ ਨੰਬਰ ਅੱਜ।
ਅੱਲਾ ਦੀਆਂ ਗਲਾਸੀਆਂ ਹੋਰ ਹੋਰ
ਉਹ ਸਹਿਜ ਭੁੱਖ ਵੀ ਆ ਗਈ ਆ। ਸਹਿਜ ਨੂੰ ਜਦੋਂ ਪਤਾ ਲੱਗਾ ਨਾ ਮੈਂਗੋ ਸ਼ੇਕ ਬਣਿਆ ਵਾ, ਉਹ ਸਹਿਜ ਬਾਹਲੀ ਐਂਡ ਚੀਜ਼ ਬਣੀ ਬਾਬੇ।
ਮੈਂ ਤਾਂ ਕੱਛਾ ਬਦਲਣ ਲੱਗਿਆ ਸੀ, ਕੱਛਾ ਬਦਲ ਗਿੱਲਾ ਹੋ ਗਿਆ ਸੀ ਪਾ- ਪੈਰ ਤੋਂ ਨਹੀਂ।
ਹੈਂ, ਕੀ ਹੋਇਆ ਕੱਛੇ 'ਚ? ਕੀ ਹੋ ਗਿਆ ਸੀ? ਗਿੱਲਾ ਹੋ ਗਿਆ ਸੀ। ਤੂੰ ਹੁਣ ਲੈਣ ਕੀ ਆਇਆ ਗਰਾਊਂਡ 'ਚ? ਓਏ ਇੱਧਰ ਦੱਸ, ਲੈਣ ਕੀ ਆਇਆ ਗਰਾਊਂਡ 'ਚ ਹੁਣ?
ਭਾਈ ਲਾਲੇ ਭਾਜੀ।
ਤਾਂ ਫਿਰ ਮੈਂ ਐਂਡ ਤੇ ਜਿਹੜਾ ਰਹਿ ਗਿਆ ਕਿਸੇ ਨੂੰ ਦੇਣਾ ਨਹੀਂ।
ਜੂਸ ਪੀਣ ਆਇਆ ਓਏ?
ਉਹ ਲਾ ਰਹਿ ਗਿਆ ਸਹਿਜ ਹੋਣੀ।
ਉਹ ਜੂਸ ਪੀਣ ਆਇਆ ਓਏ?
ਹੂੰ।
ਸਰਦਾਰ ਪੀਲੋ ਘੱਟ ਰਹਿ ਗਿਆ ਵਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣਾ ਬੈਲ ਦਾ ਜੂਸ ਪਿਲਾਇਆ ਵਾ, ਬਹੁਤ ਵਧੀਆ। ਤੇ ਕੜਾ ਆਪਣਾ ਨੀਗਾ। ਤੇ ਅੱਜ ਦੀ ਆਪਣੀ ਗਰਾਊਂਡ ਖਤਮ ਆ ਤੇ ਹੁਣ ਚੱਲੇ ਘਰਾਂ ਨੂੰ। ਬਾਏ ਬਾਏ ਟਾਟਾ। ਸਾਰੇ ਗਰਾਊਂਡ 'ਚ ਆਵੋ, ਨਸ਼ਾ ਛੱਡੋ, ਫ੍ਰੀ ਕੈਂਪ ਆ ਅਮ, ਪਿੰਡ ਨਾਲ ਤੇ ਕੋਚ ਆਉਂਦੇ ਆ ਨਵਾਜੀਪੁਰ ਪਿੰਡ
ਪਿੰਡ ਨਾਲ ਤੇ ਹਾਂ ਮਲਸੀਆਂ ਤੋਂ।
ਮਸੀਹਾਂ ਤੋਂ।
ਸਾਰੇ ਆਪਣੇ ਚੈਨਲ ਨੂੰ
ਸਾਰੇ ਆਪਣੇ ਚੈਨਲ ਨੂੰ ਲਾਈਕ ਕਰੋ, ਫੋਲੋ ਕਰੋ, ਸਬਸਕ੍ਰਾਈਬ ਕਰੋ।
ਹਾਂ, ਤੇ ਇਦਾਂ ਹੀ ਪਿਆਰ ਦਿੰਦੇ ਰਹੋ ਸਾਡੀਆਂ ਵੀਡੀਓ ਨੂੰ।
ਇੱਦਾਂ ਹੀ ਸਾਡੇ video Love you.
Love you. ਪੱਪੀ ਨੇ ਦਿੱਤੀ ਥਾਪੀ ਵੀ ਹੋ ਜਾਵੇ ਹੁਣ ਥਾਪੀ ਥਾਪ ਇਹ ਆਓ ਚੱਕ।